ਪਰਸ਼ੋਤਮ ਪੱਤੋ ਦੀ ਰਚਨਾ ਭਗਤ ਰਵਿਦਾਸ। ਮਾਂ ਕਲਸਾਂ ਦੀ ਅੱਖ ਦਾ ਤਾਰਾ, ਰਵਿਦਾਸ ਸਭ ਲਈ ਪਿਆਰਾ। ਮਾਂ ਕਲਸਾਂ ਦੀ ਅੱਖ ਦਾ ਤਾਰਾ, ਰਵਿਦਾਸ ਸਭ ਲਈ ਪਿਆਰਾ। ਜਨਮ ਲੈ ਧਰਤ ਤੇ ਆਇਆ, ਸੰਤੋਖ ਦੇ ਘਰ ਨੂੰ ਭਾਗ ਲਾਇਆ। ਊਂਚ ਨੀਚ ਦਾ ਜੂੜ ਵੱਢਣ ਲਈ, ਜਾਤੀਵਾਦ ਮਨਾਂ ਚੋਂ ਕੱਢਣ ਲਈ, ਵਹਿਮਾਂ ਭਰਮਾਂ ਦੀ ਨਾ ਗੱਲ ਹੋਵੇ, ਕਿਰਤੀ ਵਿਹਲਾ ਬੈਠ ਨਾ ਰੋਵੇ। ਵਹਿਮਾਂ ਭਰਮਾਂ ਦੀ ਨਾ ਗੱਲ ਹੋਵੇ, ਕਿਰਤੀ ਵਿਹਲਾ ਬੈਠ ਨਾ ਰੋਵੇ। ਰਿਸ਼ਵਤਖੋਰੀ, ਚੋਰ ਬਾਜ਼ਾਰੀ, ਕਾਲਾ ਧੰਦਾ, ਦੇਸ਼ ਨੂੰ ਲੁੱਟੇ ਨਾ ਲੁੱਚਾ ਬੰਦਾ। ਰਿਸ਼ਵਤਖੋਰੀ, ਚੋਰ ਬਾਜ਼ਾਰੀ, ਕਾਲਾ ਧੰਦਾ, ਦੇਸ਼ ਨੂੰ ਲੁੱਟੇ ਨਾ ਲੁੱਚਾ ਬੰਦਾ। ਕੁਰਾਹੇ ਪਾਉਂਦਾ ਧਰਮ ਨਾ ਹੋਵੇ, ਕੰਗਾਲੀ ਰੁਲਦਾ ਨਾ ਕੋਈ ਕਰਮ ਹੋਵੇ। ਕੁਰਾਹੇ ਪਾਉਂਦਾ ਧਰਮ ਨਾ ਹੋਵੇ, ਕੰਗਾਲੀ ਰੁਲਦਾ ਨਾ ਕੋਈ ਕਰਮ ਹੋਵੇ। ਹਰ ਘਰ ਵਿੱਚ ਖੁਸ਼ਹਾਲੀ ਨੱਚੇ, ਗੁਆਂਢੀ ਨਾ ਗੁਆਂਢੀ ਤੇ ਮੱਚੇ। ਹਰ ਘਰ ਵਿੱਚ ਖੁਸ਼ਹਾਲੀ ਨੱਚੇ, ਗੁਆਂਢੀ ਨਾ ਗੁਆਂਢੀ ਤੇ ਮੱਚੇ। ਸਦੀਆਂ ਤੋਂ ਸੁੱਤੀ ਕੌਮ ਜਗਾਈ, ਨੇਰਿਆਂ ਵਿੱਚ ਨਾ ਰਹੇ ਲੁਕਾਈ। ਮਨੂ ਸਮ੍ਰਿਤੀ ਨੂੰ ਵੰਗਾਰਨ ਵਾਲਾ, ਲੁਕਾਈ ਦਾ ਦੁੱਖ ਸਹਾਰਨ ਵਾਲਾ। ਮਨੂ ਸਮ੍ਰਿਤੀ ਨੂੰ ਵੰਗਾਰਨ ਵਾਲਾ, ਲੁਕਾਈ ਦਾ ਦੁੱਖ ਸਹਾਰਨ ਵਾਲਾ। ਬੇਗਮਪੁਰੇ ਦੀ ਮਿੱਟੀ ਚੁੱਕ ਮੱਥੇ ਲਾਈਏ, ਬੇਗਮਪੁਰੇ ਦੀ ਮਿੱਟੀ ਚੁੱਕ ਮੱਥੇ ਲਾਈਏ। ਪੱਤੋ ਪਿੰਡ ਨੂੰ ਸਵਰਗ ਬਣਾਈਏ, ਪੱਤੋ ਪਿੰਡ ਨੂੰ ਸਵਰਗ ਬਣਾਈਏ।